ਕੀ ਫੇਰ ਜਿੱਤੂਗਾ ਕੁੜੀਆਂ।
ਅੱਛਾ, ਜਿੱਤੂਗਾ?
ਜਮਾ ਜਿੱਤੂਗਾ।
ਅੱਛਾ, ਜਿਤਾਉਂਗੇ ਖੜਦੇ ਆ।
ਇਹ ਤਾਂ ਜਦੋਂ ਬਿਜਲੀ ਬਿੱਲ ਨਹੀਂ ਆਉਂਦਾ, ਹੋਰ ਕੀ ਹੈ?
ਅੱਛਾ।
ਮੈਂ ਭੁੱਖ ਮਰਨ ਲਾਤਾ ਸੀ।
ਅੱਛਾ, ਕਿੰਨੇ ਕੁ ਸੀ ਉਦੋਂ?
ਬਾਏ ਔਖੇ ਤੇ।
ਹੈ?
ਬਾਏ ਔਖੇ ਤੇ।
ਅੱਛਾ, ਲੱਗਦੀ ਹੈ ਬਾਜੀ ਮਾਰੂ ਫਿਰ?
ਝਾੜੂ।
ਝਾੜੂ ਮਾਰੂ।
30 ਘੰਟੇ ਦਿੰਦੇ ਸੀ, 2 ਘੰਟੇ ਵਿਚਾਲੋ ਭੱਜ ਕੇ ਕਿਤੇ ਆ ਗਏ।
ਅੱਛਾ। ਹਾਂ, ਹੁਣ?
ਹੁਣ ਭਾਵੇਂ 70 70 ਘੰਟੇ ਦਿੱਤੀ ਆ ਜੀਰੀਆਂ ਵੇਲੇ।
ਅੱਛਾ।
ਜਿੰਨਾ ਬੋਲਦਾ ਵਧੀਆ ਹੀ ਬੋਲਦਾ ਉਹ।
ਕੌਣ?
ਭਗਵੰਤ ਮਾਨ।
ਅੱਛਾ।
ਕਿਸੇ ਮਾੜਾ ਜੀ ਤੇ ਮੈਨੂੰ ਤਾਂ ਦਲ ਬਦਲ ਉਹ ਹੈ।
ਹੂੰ।
17 ਥਾਈਂ ਖੜਾ, ਉਹ ਬਦਲ ਗਿਆ, ਕਿਤੇ ਅਕਾਲੀ ਜਾਂ ਕਿਤੇ ਕਾਂਗਰਸੀਆਂ ਚ। ਲੈ ਕਰਿਆ ਕੀ, ਆਪਦਾ ਹੀ ਬਣਾ ਲਿਆ। ਤਿੰਨ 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 ਮੰਤਰੀ ਬਣ ਜਾ, ਚਾਰ ਚਾਰ ਆਪਦੇ, ਕਿਸੇ ਨੂੰ ਤਾਂ ਪੁੱਛਿਆ ਨਹੀਂ।
ਹੂੰ।
ਭਗਵੰਤ ਮਾਨ ਹਾਲੇ ਪੂਰਾ ਸਹੀ ਚੱਲਦਾ, ਜਦੋਂ ਹਟ ਗਿਆ ਉਦੋਂ ਲੋਕ ਕੱਲ ਪਰਸੋਂ ਆ ਕੇ ਗਏ ਉਰੇ, ਇਹਦੇ ਪਿਓ ਨੂੰ ਜਾਣਦੇ ਸੀ ਪਹਿਲਾਂ।
ਅੱਛਾ।
ਇਹਨੇ ਬਦਲ ਕੇ ਨਹੀਂ ਮਰਵਾਇਆ ਹੋਇਆ ਕੀ ਸੀ ਉਹਨੂੰ?
ਹੈ?
ਬਦਲ ਕੇ ਨਹੀਂ ਮਰਵਾਇਆ ਉਹ ਵੀ।
ਅੱਛਾ।
ਤੇ ਦਿੱਤੀ ਲੋਕਾਂ ਨੂੰ ਤਾਂ ਵੀ ਕੁੱਤੇ ਵਾਂਗੂ ਵੀ ਮਗਰ ਫਿਰਦੇ ਰਹਿੰਦੇ ਦੋ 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 ਸਿਰ ਕਣਕ ਪਿੱਛੇ, ਇਹਦੇ ਨਾਲ ਕੋਈ ਉਮਰ ਥੋੜਾ ਹੀ ਲੰਘਦੀ ਹੈ।
ਹੂੰ।
ਤਾਂ ਫੇਲ ਹੀ ਹੈ ਬੰਦਾ, ਫੇਲ।
ਫੇਲ ਹੀ ਹੈ।
ਚਰਚ ਇਹੀ ਹੈ ਵੀ ਚੰਗੀ ਚੰਗੇ ਇਹ ਸੁੱਖ ਬਹੁਤ ਦਿੱਤਾ ਕਿਉਂਕਿ ਮੈਂ ਸੁੱਖ ਵਾਲਾ ਕੀਤਾ ਸੀ, ਸਾਨੂੰ ਉਹ ਤਾਂ ਲਾਰੇ ਲਾਈ ਗਏ ਨੇ।
ਹੂੰ। ਅੱਛਾ, ਪਹਿਲਾਂ ਵੀ ਬਾਦਲਾਂ ਨੂੰ ਹਰਾਇਆ ਉਹਨੇ?
ਹਾਂ, ਰਹੇ ਹਾਂਜੀ ਪਹਿਲਾਂ ਉਹਦੇ ਫਿਰ ਉਹ ਵੀ ਹੈ।
ਤੇ ਐਤਕੀ ਫਿਰ?
ਅਸੀਂ ਵੀ ਹਰਾਵਾਂਗੇ, ਹਰਾਵਾਂਗੇ।
ਹੈ?
ਇਸ ਦੀ ਵਧੀਆ ਲੱਗਾ ਆਮਦਾ।
ਕਿਉਂ?
ਨਾ ਜੀ, ਪਹਿਲਾਂ ਵਾਲੀਆਂ ਪਾਰਟੀਆਂ ਬੇਕਾਰ ਨੇ ਦੋਨੇ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਕਿ ਕਿਹੜੀ ਸਰਕਾਰ ਨੇ ਹੁਣ ਤੱਕ ਵਧੀਆ ਕੰਮ ਕੀਤਾ ਹੈ। ਤਾਂ ਮਾਨਸਾ ਦੇ ਪਿੰਡ ਘਰਾਂਗਣਾ ਪਹੁੰਚੇ ਹਾਂ ਤੇ ਜਾਣਦੇ ਹਾਂ ਕਿ ਲੋਕਾਂ ਨੂੰ ਹੁਣ ਤੱਕ ਦੀ ਕਿਹੜੀ ਸਰਕਾਰ ਵਧੀਆ ਲੱਗੀ ਹੈ ਤੇ ਕਿਹਨੇ ਪੰਜਾਬ ਨੂੰ ਸੋਹਣਾ ਬਣਾਇਆ ਤੇ ਤੰਦਰੁਸਤ ਬਣਾਇਆ, ਕਿਉਂਕਿ ਕਹਿੰਦੇ ਨੇ ਵੀ ਪੰਜਾਬ ਨੂੰ ਲੁੱਟਿਆ ਗਿਆ ਹੁਣ ਤਾਈਂ, ਤੇ ਹੁਣ ਵਾਲੀ ਸਰਕਾਰ ਨੇ ਕੀ ਕੁਝ ਕੰਮ ਕੀਤੇ ਨੇ, ਸਾਰੀ ਜਾਣਕਾਰੀ ਲਵਾਂਗੇ। ਇੱਥੇ ਬਜ਼ੁਰਗ ਬੈਠੇ ਨੇ, ਸਾਰਿਆਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਵੀ ਲੋਕਾਂ ਦੀ ਰਾਏ ਕੀ ਹੈ, ਲੋਕ ਕੀ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਕਰਨੈਲ ਸਿੰਘ।
ਕਰਨੈਲ ਜੀ, ਹੁਣ ਤੱਕ ਵੋਟਾਂ ਪਾਈਆਂ ਸੀ ਤੇ ਕਿਹੜੀ ਵਧੀਆ ਲੱਗੀ ਪਾਰਟੀ?
ਸਾਰੇ ਵਧੀਆ ਤਾਂ ਕਿਹੜੀਆਂ ਨੇ ਜੀ, ਸਾਰੇ ਇਹੀ ਹਾਲ ਹੀ ਆ ਜੀ।
ਹਾਂ, ਸਾਰੇ ਹੀ ਹਾਲ।
ਹਾਂ।
ਤੇ ਬਦਲਾਅ ਲਿਆਂਦਾ ਸੀ, ਕੁਝ ਫਰਕ ਲੱਗਿਆ?
ਹਾਂ, ਇਹਦਾ ਹੈਗਾ ਫਰਕ ਤਾਂ।
ਹੈ?
ਹਾਂ, ਹੈਗਾ ਫਰਕ ਤਾਂ।
ਕਰਦਾ ਭਗਵੰਤ ਮਾਨ ਕੰਮ?
ਹਾਂ, ਕਰੀ ਜਾਂਦਾ।
ਹੈ?
ਕਰੀ ਜਾਂਦਾ।
ਤੇ ਪਹਿਲਾਂ ਦੀ ਗੱਲ ਕਰਦੇ ਹਾਂ ਆਪਾਂ, ਅਕਾਲੀ ਦਲ ਦੀ ਗੱਲ ਕਰੀਏ ਤਾਂ?
ਅਕਾਲੀ ਦਲ ਨੇ ਤਾਂ ਕੀ ਕਰਨਾ ਸੀ, ਕੀ ਕਰਨਾ ਸੀ ਹੋਰ।
ਹੈ? ਕਿਉਂ, ਕੀ ਚੱਕਰ ਪੈ ਗਿਆ ਉਦੋਂ? ਮਤਲਬ ਉਹਨਾਂ ਤੋਂ ਮੂੰਹ ਕਿਉਂ ਮੋੜਨਾ ਪੈ ਗਿਆ ਲੋਕਾਂ ਨੂੰ, ਕਿਉਂ ਬਦਲਾਅ ਲਿਆਉਣਾ ਪੈ ਗਿਆ?
ਇੰਨਾ ਤਾਂ ਆਪਾਂ ਨੂੰ ਕੀ ਪਤਾ ਜੀ, ਅਨਪੜ੍ਹ ਬੰਦੇ ਆਪਾਂ।
ਅੱਛਾ, ਕੋਈ ਸਹੂਲਤਾਂ ਕਿਹੜੀਆਂ ਵਧੀਆ ਲੱਗਦੀਆਂ ਹੁਣ ਜੇ ਪਿੰਡਾਂ ਦੀ ਗੱਲ ਕਰੀਏ ਤਾਂ?
ਇੰਨਾ ਨਹੀਂ ਆਪਾਂ ਨੂੰ ਆਉਂਦਾ ਜੀ, ਬੋਲਿਆ ਨਹੀਂ ਜਾਂਦਾ ਆਪਾਂ ਤੋਂ ਇੰਨਾ।
ਹੈ ਜੀ? ਮੁਫਤ ਬਿਜਲੀ ਬਿੱਲ ਜਾਂ ਬੱਸ ਸਹੂਲਤਾਂ ਨੂੰ ਕਿਵੇਂ ਦੇਖਦੇ ਹੋ, ਜਾਂ ਕਿਵੇਂ ਜਿਹੜੀਆਂ ਸਹੂਲਤਾਂ ਮਿਲੀਆਂ ਹੁਣ ਤਾਈਂ?
ਆਪਾਂ ਨੂੰ ਨਹੀਂ ਇਸ ਗੱਲ ਬਾਰੇ ਪਤਾ।
ਅੱਛਾ, ਤੇ ਕੀ ਨਾਮ ਬਜ਼ੁਰਗੋ?
ਆ ਪੜ੍ਹੇ ਲਾ।
ਨਾਮ ਕੀ ਹੈ? ਨਾਮ ਕੀ ਹੈ?
ਮੇਰਾ ਰੋਦੂ ਹੈ।
ਰੁਲਦੂ ਜੀ, ਮੈਨੂੰ ਐਂ ਦੱਸੋ, ਹੁਣ ਤੱਕ ਵੋਟਾਂ ਪਾਈਆਂ, ਐਮਪੀ ਐਮਐਲਏ ਬਣਾਏ, ਕੋਈ ਵਧੀਆ ਲੱਗਿਆ ਕੁਛ?
ਵਧੀਆ ਤਾਂ ਸਾਡਾ ਆਹੀ ਹੈ ਹੁਣ ਬੜਿਆ ਜਿਹੜਾ।
ਭਗਵੰਤ ਮਾਨ?
ਹਾਂ।
ਕਿਉਂ ਵਧੀਆ ਲੱਗਦਾ ਇਹ?
ਵਧੀਆ ਤਾਂ ਜਦੋਂ ਬਿਜਲੀ ਬਿੱਲ ਨਹੀਂ ਆਉਂਦਾ, ਹੋਰ ਕੀ ਹੈ?
ਅੱਛਾ, ਆਉਂਦਾ ਨਹੀਂ ਬਿਜਲੀ ਦਾ ਬਿੱਲ?
ਹਾਂ। ਨਾ।
ਤੇ ਫਿਰ ਪੂਰੇ ਨਜ਼ਾਰੇ ਹੈ?
ਪੂਰੇ ਨਜ਼ਾਰੇ।
ਤੇ ਅਕਾਲੀ ਦਲ ਵੇਲੇ ਕਿਵੇਂ ਸੀ?
ਅਕਾਲੀ ਵਾਲੇ ਭੁੱਖ ਮਰਨ ਲਾਤਾ ਸੀ।
ਅੱਛਾ, ਕਿੰਨੇ ਕੁ ਔਖੇ ਸੀ ਉਦੋਂ?
ਬਾਏ ਔਖੇ ਤੇ।
ਹੈ?
ਬਾਏ ਔਖੇ ਤੇ।
ਅੱਛਾ ਬਜ਼ੁਰਗੋ, ਮੈਂ ਇੱਕ ਸਵਾਲ ਕਰਦਾ ਤੁਹਾਨੂੰ ਵੀ ਉਦੋਂ ਵੋਟਾਂ ਪਾਉਂਦੇ ਸੀ, ਕਿਹੜੇ ਕਿਹੜੇ ਲਾਰੇ ਯਾਦ ਆਉਂਦੇ ਅੱਜ ਵੀ, ਜਿਹੜੇ ਉਹ ਲਾਰੇ ਲੱਗਦੇ ਸੀਗੇ?
ਲਾਰੇ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ।
ਹੂੰ।
ਆ ਥੋੜ੍ਹੀਆਂ ਥੋੜ੍ਹੀਆਂ ਦੇ ਕੇ ਪੈਨਸ਼ਨਾਂ ਬਣਾਤੀਆਂ ਸੀ, ਹੋਰ ਕੰਮ ਕਰਾ ਰਹੇ, ਉਹ ਸਾਰਾ ਗਲਤ ਹੀ ਸੀ ਕੰਮ ਇਹ।
ਹੂੰ। ਅੱਛਾ, ਤੇ ਹੁਣ ਇੱਥੇ ਗੁਰਮੀਤ ਖੁੱਡੀਆਂ ਆਏ ਨੇ, ਬਾਦਲ ਨੂੰ ਹਰਾਇਆ ਸੀ, ਕਿਵੇਂ ਲੱਗਦਾ ਹੈ?
ਹਾਂ, ਚੰਗਾ ਲੱਗਦਾ ਸਾਨੂੰ, ਚੰਗਾ ਲੱਗਦਾ।
ਕੋਈ ਕਿਹੜੀ ਪਾਰਟੀ ਲੱਗਦੀ ਹੈ ਬਾਜੀ ਮਾਰੂ ਫਿਰ?
ਝਾੜੂ ਝਾੜੂ।
ਝਾੜੂ ਮਾਰੂ। ਤੇ ਕਾਂਗਰਸ ਦਾ ਨਹੀਂ ਦੇਖਦੇ ਕੰਮ?
ਨਾ ਨਾ, ਕਿਸੇ ਨੂੰ ਦੇਖਦੇ, ਕੁਛ ਨਹੀਂ ਦੇਖਦੇ।
ਕਿਵੇਂ? ਕੈਪਟਨ ਨੇ ਇੰਨਾ ਚਿਰ ਰਾਜ ਕੀਤਾ, ਕੋਈ ਪਤਾ ਲੱਗਿਆ ਹੈ?
ਕੋਈ ਪਤਾ ਨਹੀਂ ਲੱਗਿਆ, ਕੋਈ ਪਤਾ ਨਹੀਂ ਲੱਗਿਆ।
ਕੰਮ ਵਧੀਆ ਨਹੀਂ ਲੱਗਦੇ ਉਹਨਾਂ ਦੇ?
ਨਾ,
ਚੰਨੀ ਆਇਆ ਸੀਗਾ,
ਚੰਨੀ ਵੀ ਆਇਆ ਸੀ, ਆ ਕੇ ਮੁੜ ਗਿਆ ਸੀ, ਉਦੋਂ ਹੈ ਨਹੀਂ ਸੀ ਪਤਾ ਇੱਥੇ।
ਅੱਛਾ ਮੁੜ ਗਿਆ। ਤੇ ਹੁਣ ਤਾਂ ਰਾਜਾ ਵੜਿੰਗ ਲਾ ਰੱਖਿਆ।
ਰਾਜੇ ਵੜਿੰਗ ਨੂੰ ਕੀ ਆਖਣਾ, ਉਹਨੂੰ ਪੜ੍ਹੇ ਨੂੰ ਲਾ ਕੇ।
ਅੱਛਾ ਨਹੀਂ, ਹੁਣ ਮੈਨੂੰ ਐਂ ਦੱਸੋ, ਜਿਹੜੀ ਤੁਸੀਂ ਲਾਈਟ ਦੀ ਗੱਲ ਕਰਦੇ ਹੋ, ਲਾਈਟ ਦੀ ਗੱਲ ਕਰਦੇ ਹੋ, ਜੇ ਆਪਾਂ ਲਾਈਟ ਦੀ ਗੱਲ ਕਰੀਏ, ਲਾਈਟ ਪਹਿਲਾਂ ਮਿਲਦੀ ਨਹੀਂ ਸੀ?
ਪਹਿਲਾਂ ਕਿੱਥੇ ਮਿਲਦੀ ਸੀ ਲਾਈਟ?
ਪਹਿਲਾਂ 8 ਘੰਟੇ ਕਹਿ ਕੇ 6 ਘੰਟੇ ਦਿੰਦੇ ਸੀ ਉਹ, 8 ਘੰਟੇ ਕਹਿ ਕੇ 6 ਘੰਟੇ ਦਿੰਦੇ ਸੀ, 2 ਘੰਟੇ ਵਿਚਾਲੋਂ ਭੱਜ ਕੇ ਕਿਤੇ ਆ ਗਏ।
ਹੈ ਜੀ? ਅੱਛਾ ਹਾਂ, ਹੁਣ
ਹੁਣ ਭਾਵੇਂ 70 70 ਘੰਟੇ ਦਿੱਤੀ ਆ ਜੀਰੀਆਂ ਵੇਲੇ।
ਅੱਛਾ, ਫਿਰ ਭਗਵੰਤ ਮਾਨ ਤਗੜਾ ਰਿਹਾ ਹੈ।
ਹਾਂ, ਵਾਧੂ ਰਹੇ ਰਹੇ। ਤਕੜਾ ਹੀ ਹੈ, 8 10 10 15 ਸਾਲ ਤਾਂ ਪੂਰਾ ਤਕੜਾ ਰੱਖਾਂਗੇ, ਉਹਦੇ ਬਾਅਦ ਜੇ ਮਾੜਾ ਹੋਣ ਲੱਗਾ ਪਰੇ ਮਰਾਂਗੇ।
ਅੱਛਾ ਨਹੀਂ, ਹੁਣ ਕਿਹੜੀਆਂ ਕਿਹੜੀਆਂ ਸਹੂਲਤਾਂ ਵਧੀਆ ਲੱਗਦੀਆਂ ਜਿਹੜੀਆਂ ਦਿੱਤੀਆਂ?
ਹਾਂ, ਜਿੰਨਾ ਬੋਲਦਾ ਵਧੀਆ ਹੀ ਬੋਲਦਾ ਉਹ ਭਗਵੰਤ ਮਾਨ, ਕਿਸੇ ਮਾੜਾ ਬੋਲਦੇ ਨਹੀਂ ਉਹ, ਸਭ ਠੀਕ ਹੀ ਠੀਕ ਬੋਲਦਾ।
ਕੌਣ? ਅੱਛਾ ਅੱਛਾ। ਤੇ ਜੀਤ ਮਹਿੰਦਰ ਆਇਆ ਇੱਥੇ।
ਜੀ ਤੇ ਮੈਨੂੰ ਤਾਂ ਦਲ ਬਦਲ ਉਹ ਹੈ, 17 ਥਾਈਂ ਖੜਾ, ਉਹ ਬਦਲ ਗਿਆ, ਕਦੇ ਅਕਾਲੀ ਜਾਂ ਕਦੇ ਕਾਂਗਰਸੀਆਂ 'ਚ ਵਗ ਜਾਂਦਾ, ਉਹ ਕੀ ਘੱਟ ਹੈ।
ਹੂੰ ਹੂੰ ਅੱਛਾ।
ਸਭ
ਤੇ ਬੀਬਾ ਹਰਸਿਮਰਤ 5 ਸਾਲ ਰਹੇ ਐਮਪੀ ਇੱਥੇ।
30 ਸਾਲ ਵੋਟਾਂ ਪਾਈਆਂ ਉਸ ਨੂੰ ਅਸੀਂ, ਕਦੇ ਪੁੱਛੇ ਨਹੀਂ, ਸਾਡੇ ਤਾਂ ਯਾਦ ਨਹੀਂ ਪੁੱਛੀ ਕਦੇ।
ਅੱਛਾ ਅੱਛਾ, ਪੱਕੇ ਅਕਾਲੀ ਹੋ?
ਪੱਕੇ ਗੱਲ ਹੀ 30 ਸਾਲ ਪਾਈਆਂ ਤਾਂ ਹੁਣ ਬਦਲਿਆ।
ਅੱਛਾ, ਬਾਦਲ ਅੱਕੇ ਕਿਉਂ ਪਏ ਲੋਕ ਅਕਾਲੀਆਂ ਤੋਂ?
ਹਾਂ, ਕੱਲ੍ਹ ਕਰਿਆ ਕਿ ਆਪਦਾ ਹੀ ਬਣਾ ਲਿਆ, ਤਿੰਨ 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 ਮੰਤਰੀ ਬਣ ਜਾ, ਚਾਰ ਚਾਰ ਆਪਦੇ, ਕਿਸੇ ਨੂੰ ਤਾਂ ਪੁੱਛਿਆ ਨਹੀਂ, ਆਪਦੇ ਹੀ ਰਿਹਾ ਸਾਰਾ ਕੁਛ, ਆਪਦੇ ਪਰਿਵਾਰ ਨੂੰ ਰੱਖਿਆ ਇਹਨਾਂ ਨੇ।
ਹੂੰ ਅੱਛਾ, ਵੀ ਆਪਦੇ ਪਰਿਵਾਰ ਨੂੰ ਮੂਹਰੇ ਕਰ ਲਿਆ ਹੈ।
ਹਾਂ,
ਤੇ ਇਹ ਭਗਵੰਤ ਮਾਨ ਦਾ ਫਿਰ?
ਭਗਵੰਤ ਮਾਨ ਹਾਲੇ ਪੂਰਾ ਸਹੀ ਚੱਲਦਾ, ਜਦੋਂ ਹਟ ਗਿਆ ਉਦੋਂ ਲੋਕ ਬਦਲ ਜਾਣਗੇ।
ਅੱਛਾ, ਇੱਕ ਜਿਹੜੇ ਉਮੀਦਵਾਰ ਦੀ ਗੱਲ ਕਰਦੇ ਆ, ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਗੱਲ ਕਰਦੇ ਆ, ਗੁਰਮੀਤ ਖੁੱਡੀਆਂ ਗਾ, ਜਾਣਦੇ ਹੋ ਤੁਸੀਂ?
ਹਾਂ ਹਾਂ ਹਾਂ,
ਕੀ ਕਿਵੇਂ ਜਾਣਦੇ ਹੋ?
ਆ ਕੱਲ੍ਹ ਪਰਸੋਂ ਆ ਕੇ ਗਏ ਉਰੇ, ਇਹਦੇ ਪਿਓ ਨੂੰ ਜਾਣਦੇ ਸੀ ਪਹਿਲਾਂ।
ਅੱਛਾ ਅੱਛਾ, ਪਿਓ ਵਾਲਾ ਬੜਾ ਇੱਕ ਰਾਜ ਜਿਹਾ ਬਣ ਕੇ ਰਹਿ ਗਿਆ ਵੀ ਉਹ, ਉਹਦੇ ਬਾਰੇ ਸਮਝਿਆ ਕੁਛ ਵੀ ਕੀ ਹੋਇਆ ਸੀ?
ਹਾਂ, ਉਹਨੂੰ ਮਾਰੀ ਨਾ, ਬਦਲ ਕੇ ਨਹੀਂ ਮਰਵਾਇਆ ਹੋਇਆ ਕੀ ਸੀ ਉਹਨੂੰ, ਬਦਲ ਕੇ ਨਹੀਂ ਮਰਵਾਇਆ ਉਹ ਵੀ ਤੇ ਹੋਰ।
ਹੈ? ਅੱਛਾ, ਤੇ ਹਰਾਇਆ ਵੀ ਸੀ ਫਿਰ ਬਾਦਲਾਂ ਨੂੰ ਹੈ?
ਹਾਂ, ਵਾਧੂ ਹਰਾਉਂਦਾ ਰਿਹਾ ਉਹ ਵਾਧੂ।
ਐਤਕੀ ਫਿਰ ਕੀ ਲੱਗਦਾ?
ਕਿ ਫੇਰ ਜਿੱਤੂਗਾ ਖੁੱਡੀਆਂ, ਜਮਾ ਜਿੱਤੂਗਾ।
ਅੱਛਾ, ਜਿੱਤੂਗਾ। ਅੱਛਾ, ਜਿਤਾਉਂਗੇ, ਹਟਦੇ ਨਹੀਂ। ਤੇ ਬਜ਼ੁਰਗੋ ਤੁਸੀਂ ਦੱਸੋ ਵੀ ਲਾਈਟ 24 ਘੰਟੇ ਹੋ ਗਈ, ਕਿਵੇਂ ਲੱਗਦਾ?
ਸਾਨੂੰ ਤਾਂ ਨਜ਼ਾਰਾ ਹੈ ਜੀ।
ਪਹਿਲਾਂ ਦਿੱਤੀ ਨੀ ਲਾਈਟ ਕਿਸੇ ਨੇ?
ਨਾ, ਪਹਿਲਾਂ ਲਿੱਤੀ ਕਿਸੇ ਦੀ ਨਹੀਂ।
ਹੈ? ਪਹਿਲਾਂ ਕਿਹੜੇ ਲਾਰੇ ਹੁੰਦੇ ਸੀ ਜਿਹੜੇ ਯਾਦ ਆਉਂਦੇ ਅੱਜ?
ਉਹ ਲਾਰੇ ਦਾ ਬਾਦਲ ਕਹਿੰਦੇ ਲਾਏ ਸੀਗੇ, ਘੰਟਾ ਦੇਵਾਂਗੇ, 6 7 ਘੰਟੇ 8 ਦਿੰਦੇ, 5-6 ਘੰਟੇ ਦਿੰਦੇ, ਕੋਈ ਕੱਟ ਕਟਈਆ ਕਰ ਲੈਂਦੇ ਬਸ।
ਹਾਂ, ਅੱਛਾ ਅੱਛਾ, ਉਸੇ ਜੀ ਨਿਬੇੜ ਦਿੰਦੇ।
ਹਾਂ, ਇੱਧਰ ਪੁੱਛ ਲਓ ਉਹਨੂੰ।
ਅੱਛਾ, ਆਟਾ ਦਾਲ ਸਕੀਮ ਕਿਵੇਂ ਲੱਗਦੀ ਹੈ
ਆਟਾ ਦਾਲ ਦੇਈ ਜਾਂਦੇ ਨੇਗੇ।
ਤੁਹਾਨੂੰ? ਲੱਗਦਾ ਵੀ ਮੁਫਤ ਚਾਹੀਦਾ ਕਿ ਰੁਜ਼ਗਾਰ ਬਜ਼ੁਰਗੋ?
ਉਹ ਤਾਂ ਬੁਰਕੀ ਸਿੱਟੀ ਹੋਈ ਹੈ ਲੋਕਾਂ ਨੂੰ, ਉਹ
ਹੈ ਜੀ?
ਬੁਰਕੀ ਸਿੱਟੀ ਹੋਈ ਹੈ।
ਬੁਰਕੀ ਸਿੱਟੀ ਹੈ ਲੋਕਾਂ ਨੂੰ, ਉਹ ਤਾਂ ਵੀ ਕੁੱਤੇ ਵਾਂਗੂ ਵੀ ਮਗਰ ਫਿਰਦੇ
ਕੁੱਤੇ ਨੂੰ
ਹੂੰ
ਰਹਿੰਦੇ ਦੋ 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 ਸਿਰ ਕਣਕ ਪਿੱਛੇ। ਇਹਦੇ ਨਾਲ ਕੋਈ ਉਮਰ ਥੋੜ੍ਹਾ ਹੀ ਲੰਘਦੀ ਹੈ, ਜਦ 5 ਸਿਰ ਕਣਕ ਨਾਲ ਮਹੀਨਾ ਥੋੜ੍ਹਾ ਹੀ ਲੰਘਦਾ।
ਹੂੰ ਹੂੰ
ਇਹ ਤਾਂ ਲੋਕਾਂ ਨੂੰ ਫੁੱਦੂ ਬਣਾਇਆ ਹੋਇਆ ਸਾਰੇ ਕੰਮ 'ਚ।
ਅੱਛਾ,
ਆਪਾਂ ਕੁੱਤਾ ਪਾਲਦੇ ਹੁੰਦੇ ਹਾਂ, ਉਹਨੂੰ ਬੁਰਕੀ ਸਿੱਟੀ।
ਹਾਂ,
ਰੁਜ਼ਗਾਰ ਮਿਲਿਆ ਕਿਸੇ ਨੂੰ?
ਰੁਜ਼ਗਾਰ ਕਿਸੇ ਨੂੰ ਨਹੀਂ ਮਿਲੇਗਾ।
ਅੱਛਾ, ਤੇ
ਹੁਣ ਆ ਸਾਡੇ ਪਿੰਡ ਦੇ ਦੋ ਮੁੰਡੇ ਪੁਲਿਸ 'ਚ ਭਰਤੀ ਹੋਏ ਨੇ, ਉਹਨਾਂ ਨੂੰ ਕੋਈ ਨਾ ਇਹ ਨਹੀਂ ਪੁੱਛਦਾ ਸੀ ਵੀ ਇਹਨਾਂ ਵੀ ਇਹ ਭਰਤੀ ਹੋ ਜਾਣਗੇ ਪੁਲਿਸ 'ਚ, ਤੇ ਉਹ ਜਮਾਂ ਗਰੀਬ ਘਰ ਦੇ ਮੁੰਡੇ ਭਰਤੀ ਹੋਏ ਨੇ ਦੋ ਹੁਣ ਪੁਲਿਸ 'ਚ,
ਹਾਂ, ਅੱਛਾ, ਵੀ ਇਹ ਫਿਰ ਮਤਲਬ ਇਮਾਨਦਾਰੀ ਨਾਲ ਚੱਲ ਰਿਹਾ ਕੰਮ, ਪਹਿਲਾਂ ਪੈਸੇ ਨਾਲ ਚੱਲਦਾ ਸੀ?
ਇਮਾਨਦਾਰੀ ਨਾਲ ਪੂਰਾ। ਪਹਿਲਾਂ ਉਹ ਜਦੋਂ ਭਰਤੀ ਖੋਲ੍ਹਣ ਤੋਂ ਪਹਿਲਾਂ ਹੀ ਗੱਲ ਹੋਈ ਹੁੰਦੀ ਉਹਨਾਂ ਦੀ, ਫਿਰ ਫਲਾ ਇਹ ਬਾਦਲ ਕੇ ਤੇ ਹੋਇਆ ਨਹੀਂ, ਉਸਨੇ ਨਹੀਂ ਕਰਿਆ, ਉਸਨੇ ਰਾਜੇ ਨੇ ਕੀ ਕਰਿਆ, ਸਭ ਗੱਪ ਮਾਰ ਮਾਰ ਉਹ ਭੱਜ ਗਿਆ ਚੱਕ ਕੇ ਗੁੱਟ ਕੇ।
ਕਿਹੜੀ ਕਿਹੜੀ ਸਰਕਾਰ ਚ ਸੀ ਪੈਸੇ ਵਾਲਾ? ਹਾਂ, ਫਿਰ ਚੰਨੀ ਨੂੰ ਲਾਤਾ ਤੇ
ਚੰਨੀ ਨੂੰ ਲਾਤਾ, ਚੰਨੀ ਘਰ ਗਏ ਸੀ ਕੁਛ ਮਾਫੀ ਮੂਫੀ ਪੈਸਾ ਨਹੀਂ, ਇੰਨਾ ਕੁ ਤਾਂ ਚੰਗਾ ਕਰ ਗਿਆ ਸੀ ਉਹ।
ਅੱਛਾ, ਤੇ ਜੀਤ ਮਹਿੰਦਰ ਵਾਲਾ ਤਾਂ ਫਿਰ ਫੇਲ ਹੀ ਹੈ ਵੀ ਉਹ ਤਾਂ ਕਹਿੰਦਾ ਪੂਰਾ ਦਹਾੜ ਮਾਰਦਾ ਕਹਿੰਦਾ
ਹਾਂ, ਉਹ ਤਾਂ ਫੇਲ ਹੀ ਹੈ ਬੰਦਾ, ਫੇਲ ਹੀ ਹੈ ਸਾਰਾ। ਉਹ ਮਾਰੀ ਜਾਂਦਾ ਗੱਪ ਆਪਾਂ ਇੱਥੇ ਕੌਣ
ਹੈ ਆਉਂਦੇ ਤਾਂ ਨਹੀਂ ਲੋਕ ਗੱਲਾਂ 'ਚ?
ਨਹੀਂ ਆਉਂਦੇ, ਨਹੀਂ ਆਉਂਦੇ, ਨਹੀਂ ਆਉਂਦੇ।
ਹੈ ਪਹਿਲਾਂ ਬਣ ਗਏ ਹਨਾ?
ਪਹਿਲਾਂ ਬਹੁਤ ਹੋ ਗਿਆ ਨਸ਼ਾ।
ਹੁਣ ਤਾਂ ਲੋਕ ਸਿੱਖ ਗਏ ਬਹੁਤ ਹੀ, ਹੁਣ ਤਾਂ ਬਹੁਤ ਲੋਕ ਸਿੱਖ ਗਏ।
ਹੈ ਜੀ,
ਪਹਿਲਾਂ ਤਾਂ ਕੋਈ ਲੀਡਰ ਆ ਜਾਂਦਾ, ਪਹਿਲਾਂ ਹੱਥ ਲਾਈ ਜਾਂਦੇ।
ਇੱਧਰ ਇੱਧਰ ਕਰੋ, ਇੱਧਰ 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 ਕਰੋ।
ਕੀ ਹੋ ਗਿਆ? ਹਾਂਜੀ। ਅੱਛਾ ਬਜ਼ੁਰਗੋ, ਕੀ ਨਾਮ ਹੈ?
ਹਰਜੀਵਨ ਸਿੰਘ ਆ ਜੀ।
ਹਰਜੀਵਨ ਜੀ, ਕਿਵੇਂ ਦੇਖਦੇ ਹੋ ਫਿਰ?
ਹੁਣ ਦੇਖਦੇ ਤਾਂ ਆ ਜੀ, ਮਤਲਬ ਸਰਕਾਰ ਇਹ ਚੰਗੀ ਸੀ, ਉਹਦਾ ਕਰਕੇ ਵੀ ਨਵੇਂ ਦੁਬਾਰੇ ਸਰਕਾਰ ਮਤਲਬ ਇਹ ਆਪਦੇ ਐਮਪੀ ਜਿੱਤਿਆ ਸਕਦੇ ਆ।
ਹੂੰ। ਅੱਛਾ, ਤੇ ਕੰਮ ਕਿਵੇਂ ਦੇਖਦੇ ਹੋ, ਕੰਮ ਜਿਹੜੇ ਦਿੱਤੇ ਆ?
ਕੰਮ ਇਹਨਾਂ ਨੇ ਕਰਿਆ ਜੀ, ਇੱਕ ਤਾਂ ਨੌਕਰੀਆਂ ਦੇ ਤੇ 45,000 ਸਾਡੇ ਪਿੰਡ ਦੇ ਮੁੰਡੇ ਵੀ ਲੱਗਿਆ, ਇਹੋ ਜਿਹਾ ਕੋਈ ਪਿੰਡ ਨਹੀਂ ਹੋਣਾ ਜਿੱਥੇ ਵੀ ਨਾ ਬਣੇ। ਇੱਕ ਜਿਹੜੀ ਨੌਕਰੀਆਂ ਦੀ ਜਿਹੜੀ ਰੇਸ਼ੋ ਬਣਾਤੀ ਪੁਲਿਸ 'ਚ ਭਰਤੀ ਹੋਣ ਦੀ, ਆਏ ਸਾਲ 1700 ਬੰਦਾ ਲਾਜ਼ਮੀ ਭਰਤੀ ਕਰਨਾ, ਉਹ ਬਹੁਤ ਵਧੀਆ।
ਹੂੰ ਹੂੰ
ਮਤਲਬ ਜਿਹੜੇ ਆਪਣੇ ਨੌਜਵਾਨ ਬੇਰੁਜ਼ਗਾਰ ਫਿਰਦੇ ਹੈਗੇ ਜਾਂ ਪੜ੍ਹਦੇ ਆ, ਉਹਨਾਂ ਵਾਸਤੇ ਵਧੀਆ ਸਹੂਲਤ ਹੈਗੀ।
ਕੋਈ ਲਾਰਾ ਯਾਦ ਆਉਂਦਾ ਪੁਰਾਣੀਆਂ ਸਰਕਾਰਾਂ ਦਾ?
ਪਰ ਪੁਰਾਣੀਆਂ ਸਰਕਾਰਾਂ ਦਾ ਲਾਰਾ ਤਾਂ ਇਹ ਸੀ, ਕਹਿੰਦੇ ਤਾਂ ਉਹ ਬਹੁਤ ਕੁਛ ਵੀ ਐਂ ਕਰ ਦਿਆਂਗੇ ਜੀ, ਐਂ ਕਰ ਦਿਆਂਗੇ, ਪਰ ਉਹਨਾਂ ਤੋਂ ਉਹਨਾਂ ਮਤਲਬ ਨਹੀਂ ਹੋਇਆ।
ਹੂੰ।
ਬਾਕੀ ਉਹਨਾਂ ਨੇ ਜਿਹੜੇ ਮਤਲਬ ਸੀ ਆਪਦੇ ਪਰਿਵਾਰਕ ਤੱਕ ਸੀਮਤ ਰੱਖੀ ਇਹ ਗੱਲ ਜ਼ਿਆਦੇ।
ਅੱਛਾ,
ਜਿਹੜੇ ਸਾਡੇ ਵੀ ਇੱਧਰ ਲੀਡਰ ਸੀਗੇ ਜਾਂ ਹੋਰ ਸੀ, ਉਹ ਆਪਦੇ ਪਰਿਵਾਰ ਤੱਕ ਹੀ ਸੀਮਤ ਰਹਿੰਦੇ ਸੀ, ਆਮ ਲੋਕਾਂ ਦੀ ਗੱਲ ਘੱਟ ਸੁਣਦੇ ਸੀ।
ਕਿਹੜੀ ਸਰਕਾਰ ਦੀ ਗੱਲ ਕਰਦੇ ਹੋ ਤੁਸੀਂ?
ਅਕਾਲੀ ਦਲ ਦੀ।
ਅਕਾਲੀ ਦਲ ਪਾਰਟੀ।
ਹਾਂਜੀ,
ਇਹਨਾਂ ਨੇ ਪਰਿਵਾਰਵਾਦ ਨੂੰ ਵੱਧ।
ਪਰਿਵਾਰਵਾਦ ਨੂੰ ਦਿੱਤਾ। ਬਾਕੀ ਜਿਹੜੇ ਕੋਈ ਨੌਕਰੀ ਦਿੰਦੇ ਸੀ, ਉਹ ਪੈਸਿਆਂ ਨਾਲ ਚੱਲਦੀ ਸੀ ਗੱਡੀ।
ਅੱਛਾ, ਸੁਣਿਆ ਜਾਂ ਦੇਖਿਆ ਵੀ ਸੀ?
ਜਿਹੜੇ ਪੈਸੇ ਦਿੰਦੇ ਸੀ, ਉਹ ਸਾਡੇ ਪਿੰਡੋਂ ਵੀ ਪੈਸੇ ਦੇ ਕੇ ਮੁੰਡੇ ਲੱਗੇ ਸੀਗੇ।
ਅੱਛਾ,
ਇਹੋ ਜਿਹੀ ਕੋਈ ਪ੍ਰਤੱਖ ਮਤਲਬ ਸਬੂਤ ਨਹੀਂ ਸਾਡੇ ਕੋਲ ਇਹੋ ਜਿਹੀ ਗੱਲ।
ਤੇ ਉਹ ਕਹਿੰਦੇ ਵੀ ਅਸੀਂ ਲੁੱਟਿਆ ਭਗਵੰਤ ਮਾਨ ਨੇ ਪੰਜਾਬ।
ਉਹ ਤਾਂ ਐਂ ਉਹਨਾਂ ਦਾ ਹੁਣ ਜਿਹੜੀ ਵਿਰੋਧੀ ਧਿਰ ਆ ਜੀ, ਉਹਨਾਂ ਦਾ ਕਹਿਣਾ ਹੀ ਹੁੰਦਾ ਇੱਕ ਦੂਜੇ ਨੂੰ, ਵਿਰੋਧੀ ਧਿਰਾਂ ਦਾ ਕੰਮ ਹੀ ਪ੍ਰਾਪੇਗੰਡਾ ਕਰਨਾ ਦੂਜੀ ਪਾਰਟੀ ਦੇ ਖਿਲਾਫ ਆ।
ਹੂੰ ਹੂੰ। ਅੱਛਾ, ਅਸਲ 'ਚ ਕਿਹਨੇ ਲੁੱਟ ਲਿਆ ਪੰਜਾਬ?
ਅਸਲ 'ਚ ਮਤਲਬ ਦੋਵਾਂ ਪਾਰਟੀਆਂ ਨੇ, ਕਾਂਗਰਸ ਨੇ ਅਤੇ ਅਕਾਲੀਆਂ ਦੋਵਾਂ ਨੇ ਲੁੱਟਿਆ, ਕਿਉਂਕਿ ਦੋਵਾਂ ਦੇ ਬੰਦਿਆਂ 'ਤੇ ਦੇਖੋ ਹੁਣ ਤੁਹਾਡੇ ਸਾਹਮਣੇ ਪਰਚੇ ਚੱਲਦੇ ਹੈਗੇ।
ਹੂੰ ਹੂੰ। ਹਾਂ,
ਜਿਹੜੇ ਬੰਦੇ ਨੇ ਘਪਲੇਬਾਜ਼ੀ ਕੀਤੀ ਸੀ, ਕੋਈ ਅੰਦਰ ਹੈ, ਕੋਈ ਬਾਹਰ ਹੈਗਾ, ਉਹਨਾਂ 'ਤੇ ਪਰਚੇ ਚੱਲਦੀ ਜਾਂਦੇ ਨੇ। ਚੱਲ ਠੀਕ ਆ ਵੀ ਜਿਹੜੀਆਂ ਨਿਆਂਪਾਲਿਕਾ 'ਚ ਵਗ ਜਾਂਦੇ ਨੇ, ਉੱਥੇ ਲੰਮਾ ਪ੍ਰੋਸੀਜਰ ਹੁੰਦਾ ਹੈਗਾ, ਹੌਲੀ ਹੌਲੀ ਉੱਥੇ ਫੈਸਲੇ ਹੁੰਦੇ ਹੈਗੇ।
ਠੀਕ ਹੈ। ਇਹ ਤਾਂ ਕਹਿੰਦੇ ਕੇਜਰੀਵਾਲ ਜੇਲ੍ਹ 'ਚ ਹੈ, ਕਹਿੰਦੇ ਤਾਂ ਕਰਕੇ।
ਕੇਜਰੀਵਾਲ ਹੈਗਾ, ਕੇਜਰੀਵਾਲ ਵੀ ਹੁਣ ਉਹ ਸਾਰੇ ਆਪਣੇ ਦੇਸ਼ 'ਚ ਪਤਾ ਹੈਗਾ ਵੀ ਕੇਜਰੀਵਾਲ ਨੂੰ ਝੂਠਾ ਫਸਾਇਆ ਉਹਨਾਂ ਨੇ।
ਹੂੰ ਹੂੰ
ਜਿਹੜੇ ਬੰਦੇ ਨੇ ਉਹਦੇ ਐਫੀਡੇਵਿਟ ਦਿੱਤਾ, ਉਹ 'ਤੇ ਈਡੀ ਨੇ ਛਾਪਾ ਮਾਰਿਆ ਸੀ।
ਹੂੰ
ਉਹ ਮਤਲਬ ਸ਼ਰਾਬ ਦਾ ਉਹ ਸੀਗਾ ਠੇਕੇਦਾਰ, ਉਹਨੇ ਉਹਦੇ 'ਚ ਘਪਲੇਬਾਜ਼ੀ ਕੀਤੀ ਹੋਈ ਸੀ।
ਹੂੰ ਹੂੰ
ਉਹਨੂੰ ਉਹਦੇ ਜਦੋਂ ਕੇਸ ਬਣਾਤਾ, ਉਹਨੂੰ ਬੈਦਾ ਮਾਫ ਗਵਾਹ ਮੰਗਾ ਲਿਆ। ਉਹ ਤਾਂ ਕਤਲਾਂ 'ਚ ਵੀ ਕਰ ਲੈਂਦੀ ਹੈ ਇਹ ਮਤਲਬ ਪੁਲਿਸ ਹੈ ਜਿਹੜੀ, ਅਤੇ ਉਹਨੂੰ ਬੈਦਾ ਮਾਫ ਕਰਕੇ ਕੇਜਰੀਵਾਲ 'ਤੇ ਗਵਾਹ ਬਣਾ ਲਿਆ ਵੀ ਮੈਂ ਇਹਨੂੰ ਨਗਦ ਪੈਸੇ ਦਿੱਤੇ ਹੈਗੇ, ਹੋਰ ਉਹਦੇ ਕੋਲ ਸਬੂਤ ਕੋਈ ਮਿਲਿਆ ਨਹੀਂ ਹੈਗਾ।
ਹੂੰ। ਅੱਛਾ ਬਾਬਾ ਜੀ, ਪੂਰੀ ਸਟੱਡੀ ਕਰੀ ਫਿਰਦੇ ਹੋ। ਲੋਕ ਕਹਿੰਦੇ ਪਿੰਡਾਂ 'ਚ ਤਾਂ ਲੋਕ ਹੀ ਨਹੀਂ ਪੜ੍ਹੇ ਲਿਖੇ ਹੈ। ਜਿਵੇਂ ਹੁਣ ਲੀਡਰ ਕਹਿ ਦਿੰਦੇ ਆ ਵੀ ਪਿੰਡਾਂ 'ਚ ਤਾਂ ਐਂ ਵਗ ਜਾਂਗੇ ਤੇ ਐਂ ਵੋਟ ਲਿਆਵਾਂਗੇ, ਹੁਣ ਹੋ ਜਾਊਗਾ?
ਨਹੀਂ, ਉਹ ਪਹਿਲਾਂ ਸੀ, ਹੁਣ ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਤਾਂ ਇਹ ਮਤਲਬ ਗੱਲਬਾਤ ਆਪਣੇ ਸਾਡੇ ਅਨਪੜ੍ਹ ਲੋਕਾਂ ਨੂੰ ਵੀ ਕਰਨੀ ਆਉਂਦੀ, ਵੈਸੇ ਉਹਨਾਂ ਨੂੰ ਸਾਰਾ ਕੁਛ ਪਤਾ ਹੁਣ।
ਅੱਛਾ,
ਇਹੋ ਜਿਹੀ ਗੱਲ ਨਹੀਂ ਵੀ ਉਹਨਾਂ ਨੂੰ ਨਹੀਂ ਇਸ ਬਾਰੇ ਜਾਣਕਾਰੀ ਹੈਗੀ।
ਹੁਣ ਬਾਬੇ ਪੂਰੇ ਜਾਗਰੂਕ ਹੋ ਗਏ,
ਅਨਪੜ੍ਹ ਨਹੀਂ ਹੈ,
ਪੂਰੇ ਜਾਗਰੂਕ ਨੇ
ਹੁਣ ਗੱਲਾਂ 'ਚ ਤਾਂ ਨਹੀਂ ਆਉਂਦੇ
ਬੀਏ ਬੂਏ
ਨਾ, ਗੱਲਾਂ 'ਚ ਨਹੀਂ ਆਉਂਦੇ
ਹੈ,
ਕਰੀ ਹੋਈ ਹੈ ਇਹਦੀ ਵੀ।
ਨਾ, ਸਿਆਣੇ ਹੋ ਗਏ।
ਹੋ ਗਏ ਸਿਆਣੇ ਵੀ ਹੁਣ ਉਹ ਲੋਲੀਪੌਪ ਜਿਹੜਾ ਦੇ ਕੇ ਮੁੜ ਜਾਂਦੇ ਸੀ ਹੁਣ ਨਹੀਂ ਹੈ।
ਉਹ ਨਹੀਂ ਚੱਲਦਾ ਹੁਣ, ਉਹ ਨਹੀਂ ਚੱਲਦਾ ਹੈਂ।
ਸਵਾਲ ਕਰਦੇ ਹੋ ਜਿਹੜਾ ਕੋਈ ਆਉਂਦਾ? ਸਵਾਲ ਕਰਦੇ ਹੋ ਵੀ ਜਿਹੜੀ ਪੁਰਾਣੀਆਂ ਸਰਕਾਰਾਂ ਦੀ ਗੱਲ ਕਰਦੇ ਆ?
ਸਾਡੇ ਆਮ ਪਾਰਟੀ ਤੋਂ ਬਾਅਦ ਕੋਈ ਆਇਆ ਹੀ ਨਹੀਂ ਉਰੇ।
ਪੁਰਾਣੀ ਸਰਕਾਰਾਂ ਦੀ ਗੱਲ ਐ ਕਿ ਵੀ ਰਾਜਾ ਵੀ ਕਹਿੰਦਾ ਸੀ ਮੈਂ ਮਤਲਬ ਕਰਜ਼ੇ ਮਾਫ ਕਰੂੰ, ਲਿਮਟਾਂ ਮਾਫ ਕਰੂੰ, ਕੁਛ ਤਾਂ ਉਹਨਾਂ ਨੇ ਕੀਤਾ ਖੈਰ ਥੋੜ੍ਹਾ ਘਣਾ ਚਿਰ, ਫਿਰ ਬਾਅਦ ਉਹ ਪੋਲ ਨਿਕਲ ਗਈ।
ਹੂੰ ਹੂੰ ਹੂੰ
ਸਰਕਾਰੀ ਕਰਜ਼ਾ ਚੱਕਣਾ, ਉਹ ਕਹਿੰਦੇ ਸੀ ਕਰਜ਼ਾ ਅਸੀਂ ਮਤਲਬ ਹੁਣ ਦੇਖੋ ਜੀ, ਇਹ ਸਰਕਾਰਾਂ ਦੀ ਨਿਗਰਾਨੀ ਮਤਲਬ ਆਏ ਸਾਲ ਕਰਜ਼ਾ ਚੜ੍ਹਦਾ ਤੁਰਿਆ ਜਾਂਦਾ।
ਹੂੰ ਠੀਕ ਹੈ।
ਜਿਹੜੇ ਪੰਜਾਬ ਦੇ ਲੋਕਾਂ ਜੰਮੇ ਉਹਨੂੰ ਕੋਈ ਘਟਾਉਣ ਦਾ ਕੋਈ ਉਹ ਨਹੀਂ ਕਰ ਰਿਹਾ ਕਰਦਾ ਹੈਗਾ।
ਸਮਝ ਗਏ।
ਉਧਰ ਸੈਂਟਰ ਗੌਰਮੈਂਟ ਕਰਜ਼ਾ ਚੜਾਈ ਜਾਂਦੀ ਹੈਗੀ ਆਪਦੇ ਸਿਰ ਤੇ, ਜਿਹੜੇ ਉਹ ਨੇਗੇ ਅਦਾਰੇ ਨੇਗੇ ਜਿਹੜੇ ਆਪਣੇ ਇੰਪਲਾਇਮੈਂਟ ਦੇ ਨਾਲ ਸੀ, ਉਹਨਾਂ ਨੂੰ ਪ੍ਰਾਈਵੇਟ ਕਰੀ ਜਾਂਦੀ ਆ।
ਹੂੰ। ਅੱਛਾ, ਭਾਜਪਾ ਆਊਗੀ?
ਭਾਜਪਾ ਦੇਖੋ ਤਾਂ ਆ ਸਕਦੀ ਹੈਗੀ, ਉੱਥੇ ਤਾਂ ਅਸੀਂ ਸਾਨੂੰ ਇਸ ਦੀ ਜਾਣਕਾਰੀ ਨਹੀਂ ਹੈਗੀ ਉਹ ਸਾਰੇ।
ਅੱਛਾ, ਉਹ ਇੱਥੇ ਪੰਜਾਬ 'ਚ ਕੁਛ?
ਪੰਜਾਬ 'ਚ ਨਹੀਂ ਆਉਂਦੀ, ਪੰਜਾਬ 'ਚ ਇੱਕ ਦੋ ਸੀਟਾਂ ਲਿਜਾ ਸਕਦੀ ਹੈ।
ਅੱਛਾ, ਕੀ ਬਾਤ। ਬਜ਼ੁਰਗ ਕਹਿੰਦੇ ਵੀ ਇੱਕ ਦੋ ਸੀਟਾਂ ਤਾਂ ਆ ਸਕਦੀਆਂ। ਕੀ ਨਾਮ ਹੈ?
ਪਾਰਟੀ ਚੰਗੀ ਲੱਗ ਰਹੀ ਹੈ।
ਹੈ?
ਸਾਨੂੰ ਸੁੱਖ ਬਹੁਤ ਰਿਹਾ। ਇਸ ਰਾਤਾਂ ਨੂੰ ਜਾ ਕੇ ਦੇਖਿਆ ਕਦੇ ਲਾਈਟ ਬਹੁਤ ਆਮ ਰੱਖੀ ਹੈ ਨੇ, ਵਧੀਆ ਰਿਹਾ।
ਅੱਛਾ। ਹੂੰ। ਅੱਛਾ।
ਨੌਕਰੀਆਂ ਤਾਂ ਬਹੁਤ ਬੱਚਿਆਂ ਨੂੰ ਦਿੱਤੀਆਂ ਨੇ, ਉਹ ਤਾਂ ਪੈਸੇ ਲੈ ਕੇ ਦਿੰਦੇ ਸੀ ਨੌਕਰੀਆਂ।
ਅੱਛਾ।
ਇਹਨੇ ਨੇ ਆਪਦੇ ਬੱਚੇ ਛੋਟੇ ਵੀ ਵੱਡੇ ਵੀ ਨੇ, ਵੱਡੇ ਵੱਡੇ ਉਹਦੇ ਤੇ ਰੱਖੇ ਨੇ ਜਵਾਕ ਲੰਪਰਾਂ ਸਾਹਿਬ ਤੇ ਸੰਸਥਾ।
ਹੂੰ। ਅੱਛਾ, ਫਿਰ ਇੱਥੇ ਜੇ ਸੱਥ ਦੀ ਗੱਲ ਕਰੀਏ ਤਾਂ ਰੇਸ਼ੋ ਵੱਧ ਆਪ ਦੀ ਹੋਈ ਪਈ ਹੈ, ਹਨਾ?
ਹਾਂ, ਇੱਥੇ ਬੱਧੀ ਚਾਹੀਦੀ ਪਤਾ ਜੀ ਕਾਨੂੰਨ ਵਾਲੇ ਕਮਰੇ ਸਾਹਿਬ ਦੇ ਪਿੰਡ ਚਰਚ ਇਹੀ ਹੈ ਵੀ ਚੰਗੀ ਚੰਗੇ ਇਹ ਸੁੱਖ ਬਹੁਤ ਦਿੱਤਾ ਹੈ।
ਤੇ ਪੂਰੇ ਪਿੰਡ 'ਚ ਕੀ ਚਰਚਾ ਹੈ? ਹੂੰ। ਕਿੰਨੀ ਵੋਟ ਹੈ ਪਿੰਡ 'ਚ?
ਸਾਡੇ 1870 ਵੋਟ ਹੋ ਗਈ।
ਤੇ ਲੱਗਦਾ ਫਿਰ ਕਿਹਨੂੰ ਭੁਗਤ ਜੂ?
ਸਾਰੀ ਇਸ ਨੇ ਭੁਗਤੂ ਜੀ ਭਗਵੰਤ ਮਾਨ।
ਅੱਛਾ, ਤੇ ਇਹੋ ਜਿਹਾ ਕੀ ਕਰਤਾ, ਕਿਹੜਾ ਜਾਦੂ ਮਾਰਿਆ ਉਹਨੇ?
ਜਦੋਂ ਕਿ ਮੈਂ ਸੁੱਖ ਵਾਲਾ ਕੀਤਾ ਸੀ, ਸਾਨੂੰ ਉਹ ਤਾਂ ਲਾਰੇ ਲਾਈ ਗਈਆਂ ਨੇ।
ਅੱਛਾ।
ਇਹਨਾਂ ਦਾ ਆਪਦੀ ਬਣਾਇਆ ਸਾਰਾ, ਲੱਖਾਂ ਬੱਸ ਬਣਾ ਲਈ, ਲੱਖਾਂ ਇਹਨਾਂ ਫੈਕਟਰੀਆਂ ਬਣਾ ਲਈਆਂ, ਛੱਡਿਆ ਕਿੱਥੇ ਹੈ?
ਹੂੰ।
ਜਿਹੜਾ ਅਕਾਲੀ ਪਾਰਟੀ ਵੀ ਖੜੀਆਂ ਇੱਥੇ ਆਇਆ ਸੀ, ਇਹਨੇ ਜਾਂਦਾ ਪੜ੍ਹਿਆ ਘੱਟ ਨਹੀਂ, ਜਿਹੜਾ ਪੜ੍ਹੇ ਲਿਖੇ ਉਹ ਤਾਂ ਅਖਬਾਰ ਪੜ੍ਹ ਲੈਂਦੇ।
ਗੁਰਮੀਤ ਖੁੱਡੀਆਂ ਆਇਆ, ਜਾਣਦੇ ਹੋ ਤੁਸੀਂ? ਅੱਛਾ, ਆਇਆ ਸੀ ਇੱਥੇ?
ਨਹੀਂ ਅਨਪੜ੍ਹ ਬੰਦਾ ਆਇਆ ਸੀ, ਵਧੀਆ ਸਾਨੂੰ ਚੰਗੀ ਲੱਗਿਆ ਜੀ।
ਕਿਵੇਂ ਲੱਗਦਾ ਵੀ ਪਹਿਲਾਂ ਵੀ ਬਾਦਲਾਂ ਨੂੰ ਹਰਾਇਆ ਉਹਨੇ ਤੇ ਐਤਕੀ ਫਿਰ
ਹਾਂ, ਹਰਾਇਆ ਹਾਂਜੀ ਪਹਿਲਾਂ ਉਹਦਾ ਪਿਓ ਵੀ ਹੈ, ਇਹਦੀ ਵੀ ਹਰਾਵਾਂਗੇ, ਹਰਾਵਾਂਗੇ, ਪੂਰਾ ਜ਼ੋਰ ਲਾਵਾਂਗੇ ਗਾਹਾਂ ਲਈ ਮੁਕੱਦਰ।
ਹੈ? ਅੱਛਾ, ਲਾਉਂਗੇ ਪੂਰਾ ਜ਼ੋਰ? ਅੱਛਾ, ਬੀਬਾ ਤਾਂ ਕਹਿੰਦੇ ਵੀ ਪੰਜਾਬ ਲੁੱਟ ਲਿਆ ਭਗਵੰਤ ਮਾਨ ਨੇ, ਅਸੀਂ ਬਚਾਵਾਂਗੇ।
ਨਹੀਂ ਜੀ, ਭਗਵੰਤ ਮਾਨ ਤੇ ਇੰਨਾ ਹੀ ਭਗਵੰਤ ਮਾਨ ਨੇ ਕੁਛ ਨਹੀਂ ਲੁੱਟਿਆ ਲੈ, ਉਹਨੇ ਕੀ ਬਣਾਇਆ ਲੈ?
ਹੂੰ।
ਇਹ ਤੇ ਇਹ ਵੀ ਕਹਾਵਤ ਦੇ ਬੱਚਿਆਂ ਤੋਂ ਵੀ ਮਤਲਬ ਆਏ ਸੀ ਜਿੱਥੇ ਵੀ ਆ ਸਾਨੂੰ ਛੱਡ ਗਿਆ ਇਹ ਤੇ ਪੰਜਾਬ ਰੁਕੀ ਸਾਹਮੂ ਤੇ ਪੰਜਾਬ ਉਹ ਬਹੁਤ ਸਾਂਭ ਰੱਖਿਆ ਉਹਨੇ ਪੰਜਾਬ।
ਹੂੰ। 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 ਅੱਛਾ।
ਹਾਂ, ਰੇਖ ਦੇ ਕਾਨੂੰਨ ਨਹੀਂ ਹੁਣ 2 ਸਾਲ ਚ ਕੀ ਕਰਦੇ ਹੋ?
ਅੱਛਾ।
ਜਿਹੜੇ ਉਹਦੇ ਕਰੇ ਵੇ ਇਹਦੇ ਪੱਕੇ ਕਰਨਗੇ, ਸਾਨੂੰ ਬੁਨਿਆਦ ਹੈ।
ਅੱਛਾ। ਅੱਛਾ ਬਜ਼ੁਰਗੋ, ਲਾਰਾ ਕੋਈ ਯਾਦ ਹੈ ਜਿਹੜਾ ਬਾਦਲਾਂ ਕਹਿਣੇ ਜਾਂ ਕਿਸੇ ਨੇ ਲਾਇਆ ਸੀ?
ਲਾਰੇ ਸਾਰੀ ਲਾ ਦੇ ਬਾਅਦ ਲਿਖਿਆ ਤੇ ਬਸ ਉਹੀ ਗੱਲ, ਲਾਈਟ ਵਾਲੀ ਗੱਲ ਫੇਰ ਆਊਗੀ। ਸਾਨੂੰ ਤਾਂ ਮਹਿੰਗਾਈ ਮਾਰਦੇ ਬੱਚਾ ਖਾਈ ਜਾਂਦਾ ਖੇਤਾਂ 'ਚ।
ਹੂੰ। ਅੱਛਾ।
ਹੁਣ ਲਾਈਟਾਂ ਬੰਦ ਕਰਕੇ ਆਉਂਦੇ ਨੇ, ਅਸੀਂ ਮੋਟਰਾਂ ਭਰ ਕੇ ਦੇ ਲਾਈਆਂ ਨੇ, ਰਾਤ ਨੂੰ ਕੋਈ ਨਹੀਂ ਗਿਆ।
ਹਾਂ।
ਸੁੱਖ ਨੂੰ ਇਹੀ ਕਿਸਾਨ ਨੂੰ ਸੁੱਖ ਚਾਹੀਦਾ।
ਪੰਜਾਬ 'ਚ ਝਾੜੂ ਦਾ ਕਿਵੇਂ ਰਹੂ?
ਚਲੋ ਠੀਕ ਰਹੂਗਾ ਜੀ। ਹੋਰ ਹੁਣ ਜਾਣਗੇ ਦੂਜਿਆਂ ਦੂਜਿਆਂ ਨੂੰ ਹੋਈ ਦੇਣਗੇ।
ਅੱਛਾ, ਹੂੰ ਹੀ ਦੇਣਾ ਫਿਰ ਹੈ, ਦੂਜਿਆਂ ਨੂੰ ਹੁੰਜੋਗੇ ਹੈ?
ਤੱਕੜੀ ਤੱਕੜੀ ਸਭ ਜਾਣਗੀਆਂ। ਹੋਰ
ਮਾੜਾ ਖੁੱਲ ਕੇ ਦੱਸ।
ਖੁੱਲ ਗਈ ਹੈ ਜੀ।
ਹਾਂ, ਤੱਕੜੀ ਤੇ ਹੈ ਝਾੜੂ ਨੂੰ ਪਾਉਣੀਆਂ ਸਾਰੀਆਂ।
ਅੱਛਾ, ਵੋਟਾਂ ਅਸੀਂ ਫੁੱਲ ਹੀ ਨਹੀਂ ਪਾਉਣੀਆਂ ਨੇ, ਛੜ ਨੂੰ ਪਾਉਣੀਆਂ ਨੇ। ਸਾਰੀਆਂ ਇੱਕੋ ਇੱਕ
ਅੱਛਾ, ਤੇ ਤੱਕੜੀ ਵਾਲੇ ਪਾਸੇ ਫਿਰ?
ਤੱਕੜੇ ਪਾਸੇ ਬਸ ਪਾ ਕੇ ਦੇਖ ਲੈ, 25 ਸਾਲ ਪਾਈਆਂ ਪਹਿਲਾਂ, ਕੋਈ ਫਾਇਦਾ ਨਹੀਂ ਹੋਇਆ।
ਹੂੰ। ਹੈ ਜੀ, ਬਜ਼ੁਰਗ ਤੋਂ ਪੁੱਛਦੇ ਹਾਂ। ਹੈ ਜੀ,
ਤੱਕੜੀ ਤਾਂ ਹੁਣ ਫੇਲ ਹੋਈ ਵੀ ਹੈ।
ਕਿਉਂ, ਕਾਰਨ ਕੀ ਹੋ ਗਿਆ ਫੇਲ ਹੋਣ ਦਾ?
ਕਾਰਨ ਇਹਨੇ 13 13 ਤੋਲੀਆਂ ਨੇ, ਰੁਪਈਆਂ ਦੇ ਹੱਥ ਧਵਾਏ ਨੇ, ਹੋਰ ਕਿਹਨੇ ਨਹੀਂ ਕਰੇਗਾ?
ਹਾਂ। ਹੈ ਜੀ।
ਰੁਪਈਆਂ ਦੇ ਹੱਥ ਧਵਾਏ ਨੇ ਇਹਨਾਂ ਨੇ।
ਅੱਛਾ, ਰੁਪਈਆ ਨਾਲ ਹੱਥ ਧਵਾ ਤੇ ਵੀ ਹੁਣ ਤਾਂ ਨਹੀਂ ਭਰੋਸਾ ਬਣਦਾ ਫਿਰ?
ਹਾਂ, ਹੋਰ ਕੀ। ਨਾ, ਹੁਣ ਨਹੀਂ ਭਰੋਸਾ ਬਣਨਾ ਕੁਛ,
ਹੈ?
ਜਿਹੜੇ ਆਮ ਲੋਕ ਸੀ ਨਾ, ਉਹ ਭਰੋਸਾ ਗਵਾ ਚੁੱਕੇ ਆ ਇਹਨਾਂ ਤੋਂ।
ਹੁਣ ਨਹੀਂ।
ਹੈ ਜੀ।
ਜਿਹੜੇ ਆਮ ਲੋਕ ਸੀਗੇ, ਹੁਣ ਦੇਖੋ ਜਿਹੜੇ ਪੱਕੇ ਵਰਕਰ ਹੁੰਦੇ ਨੇ ਉਹ ਤਾਂ ਰਹਿਣਾ ਹੀ ਰਹਿਣਾ ਹੈਗਾ।
ਹਾਂ। ਹੂੰ।
ਜਿਹੜੇ ਆਮ ਲੋਕ ਸੀ ਉਹ ਭਰੋਸਾ ਗਵਾ ਚੁੱਕੇ ਇਹਨਾਂ ਤੋਂ, ਉਹਨਾਂ ਦਾ ਭਰੋਸਾ ਉੱਠ ਗਿਆ।
ਉਹ ਭਰੋਸਾ ਉਹਨਾਂ ਦਾ ਉੱਠ ਗਿਆ ਵੀ ਲਾਰਿਆਂ 'ਚ ਰਹੇ ਵਾਹਵਾ ਟਾਈਮ।
ਤਾਂ ਹੀ ਇਸ ਕਰਕੇ ਇਹਨਾਂ ਲਾਰਿਆਂ 'ਚ ਰਹੇ। ਬਾਕੀ ਇਹਨਾਂ ਤੇ ਬਲੇਮ ਲਾ ਕੇ ਬੇਅਬਦੀ ਦਾ ਬਲੇਮ ਲੱਗਿਆ, ਬਾਕੀ ਸ਼੍ਰੋਮਣੀ ਕਮੇਟੀ ਕਰਕੇ ਵੀ ਉੱਥੇ ਘਪਲੇਬਾਜ਼ੀ ਦਾ ਬਲੇਮ ਇਹਨਾਂ ਤੇ ਲੱਗਿਆ ਗਾ, ਬਾਕੀ ਜਿਹੜਾ ਪਰਿਵਾਰਵਾਦੀ ਦਾ ਉਹ ਲੱਗਿਆ, ਬਾਕੀ ਜਿਹੜਾ ਉਹ ਸੀਗਾ ਰਿਸ਼ਵਤਖੋਰੀ ਦਾ ਉਹ ਇਹਨਾਂ ਤੇ ਲੱਗਿਆ ਗਾ।
ਹੂੰ। ਹੂੰ। ਹੂੰ।
ਹੁਣ ਇਹਨਾਂ ਦੇ ਇਸ ਕਰਕੇ ਫਿਰ
ਇਹ ਤਾਂ ਕਹਿੰਦੇ ਵੀ ਹੋਰ ਸਰਕਾਰਾਂ ਨੇ ਸਾਜ਼ਿਸ਼ ਕੀਤੀ ਸਾਡੇ ਤੇ, ਤਾਂ ਆਰੋਪ ਲੱਗੇ।
ਸਾਜ਼ਿਸ਼ ਤਾਂ ਕਹਿੰਦੇ ਹੁੰਦੇ, ਫਿਰ ਸਾਜ਼ਿਸ਼ ਤਾਂ ਜਦੋਂ ਮੇਰੇ ਤੇ ਕੇਸ ਬਣੂ, ਮੈਂ ਵੀ ਕੋਈ ਮੇਰੇ ਤੇ ਸਾਜ਼ਿਸ਼ ਬਣਾਇਆ ਗਾ, ਜੇ ਮੈਂ ਕੋਈ ਗਲਤ ਕਰੂੰ ਕੇਸ ਤਾਂ ਫਿਰ ਹੀ ਬਣੂ ਨਾ।
ਹੂੰ। ਹੂੰ।
ਇਹੋ ਜਿਹੀ ਕੋਈ ਗੱਲ ਨਹੀਂ, ਮਤਲਬ ਐ ਸਾਜ਼ਿਸ਼ ਤਾਂ ਹਰੇਕ ਦੀ ਫਿਰ ਐ ਥੋੜ੍ਹੇ ਹੁੰਦੇ। ਬਾਕੀ ਇਹਨਾਂ ਨੇ ਜਿਹੜਾ ਧੱਕਾ ਚੋਰੀ ਕਰਦੇ ਰਹੇ ਨੇ।
ਅੱਛਾ।
ਇਹ ਪਿੰਡਾਂ 'ਚ ਵੀ ਹੋਰ ਸੀ ਜਿਹੜੇ ਮਤਲਬ ਇਹਨਾਂ ਦੇ ਵਰਕਰ ਸੀ, ਉਹ ਆਪ ਨੂੰ ਪ੍ਰਮੁੱਖਤਾ ਦਿੰਦੇ ਸੀ, ਦੂਜੇ ਬੰਦੇ ਦੀ ਘੱਟ ਗੱਲ ਸੁਣਦੇ ਸੀ। ਉਹਦਾ ਕਰਕੇ ਧੱਕੇਸ਼ਾਹੀ ਕਰਕੇ ਫਿਰ ਤਾਂ ਲੋਕ ਮੁੱਖ ਮੋੜ ਗਏ।
ਅੱਛਾ, ਵੀ ਧੱਕੇਸ਼ਾਹੀ ਜਦ ਵੱਧ ਕਰਦੇ ਸੀ।
ਨਾ ਤਾਂ ਜਿਹੜੇ ਆਮ ਜਨਤਾ, ਅਗਲਾ ਕਹਿੰਦਾ ਪੱਪਾ ਨੇ ਕੀ ਲੈਣਾ ਜਦੋਂ ਆਪਾਂ ਦੀ ਗੱਲ ਤਾਂ ਸੁਣਦੇ ਨਹੀਂ ਇਹ।
ਆਪਣੇ ਲਾਗੇ ਤਾਂ ਭੁੰਦੜ ਨੇ ਨਹੀਂ ਸਿਰ ਚੱਕਣ ਦਿੱਤਾ ਕਿਸੇ ਨੂੰ, ਸਾਡੇ ਲਾਗੇ ਤਾਂ ਭੁੰਦੜ ਨੇ ਨਹੀਂ ਸਿਰ ਚੱਕਣ ਦਿੱਤਾ ਕਿਸੇ ਨੂੰ।
ਹੈ ਜੀ।
ਇਹ ਅਕਾਲੀ ਦਲ ਸੀ, ਅਕਾਲੀ ਸਾਡਾ ਜਥੇਦਾਰ ਇੱਥੇ ਸਰਦੂਲ ਅਕਾਲੀ ਦਾ ਵਧੀਆ ਬੰਦਾ, ਉਹਦੇ ਮਗਰ ਵੋਟ ਵੀ ਹੈ ਸਰਦੂਲ ਦੇ।
ਅੱਛਾ, ਇੱਕ ਮਿੰਟ। ਹੈ ਜੀ। ਕਿਹੜਾ? ਹੂੰ।
ਉਹਨੂੰ ਭੂੰਦੜ ਨੇ ਲਵੇ ਨਹੀਂ ਲੱਗਣ ਦਿੱਤਾ ਆਪਦੇ, ਉਹਦੀ ਗੱਲ ਨਹੀਂ ਸੁਣਨ ਦਿੰਦਾ ਸੀਗਾ, ਅੱਗੇ ਨਹੀਂ ਆਉਣ ਦਿੱਤਾ ਉਹਨੂੰ ਬਸ।
ਅੱਛਾ, ਅੱਗੇ ਨਹੀਂ ਆਉਣ ਦਿੱਤਾ ਕਿਸੇ ਨੂੰ, ਵੀ ਸਾਰਿਆਂ ਨੂੰ ਪਿੱਛੇ ਰੱਖੀ ਗਏ।
ਸਿੱਖ ਸਾਡੇ ਪਿੰਡ ਜਿੰਨੀ ਵੋਟ ਜਿੰਨੀ ਸਰਦੂਲ ਨੂੰ ਪੈਂਦੀ, ਕਿਸੇ ਨੂੰ ਪੈਂਦੀ ਨਹੀਂ ਸੀ।
ਹਾਂ।
ਸਾਰੇ ਮੈਂ ਵੀ 10 ਸਾਲ ਮੈਂਬਰ ਰਿਹਾ ਸਰਦੂਲ ਨਾਲ ਅਕਾਲੀ ਪਾਰਟੀ 'ਚ।
ਅੱਛਾ, ਤੁਸੀਂ ਅਕਾਲੀ ਦਲ 'ਚ ਰਹੇ ਹੋ?
ਹਾਂ, 10 ਸਾਲ ਮੈਂ ਵੀ ਮੈਂਬਰ ਰਿਹਾ।
ਕਿ ਐ ਮੂੰਹ ਕਿਵੇਂ ਮੋੜਿਆ ਫਿਰ?
ਇਹ ਮੋੜਿਆ ਜਦੋਂ ਸੁਣੀ ਨਹੀਂ ਕਿਸੇ ਦੀ,
ਮੂੰਹ ਮੁੜ ਗਿਆ, ਆਪੇ ਮੁੜ ਗਿਆ, ਮੂੰਹ ਆਪੇ ਮੁੜ ਗਿਆ।
ਹੈ?
ਸੁਣੀ ਨਹੀਂ ਜਦੋਂ ਕਿਸੇ ਕੰਮ ਨੂੰ ਜਾਂਦੇ ਸੀ ਭੂੰਦੜ ਸਾਹਿਬ ਮੂਹਰੇ ਹੁੰਦੇ, ਇਹਨਾਂ ਚੱਲਣੀ ਦਿੱਤੀ ਜਥੇਦਾਰ ਦਾ ਕਿਤੇ ਨੇ ਨਾ।
ਅੱਛਾ, ਕਿਸੇ ਦਿਨ ਚੱਲਣ ਦਿੱਤੀ, ਤੇ ਮਤਲਬ ਸਾਰਿਆਂ ਨੂੰ ਔਖਾ ਕਰਤਾ
ਜਾਂ ਤਿੰਨ ਤਿੰਨ ਪਾਰਟੀਆਂ ਬਣਾਤੀਆਂ ਸਾਡੇ ਪਿੰਡ 'ਚ ਇਕੱਲੇ ਬਾਦਲ ਕਿਆਂ ਨੇ।
ਕੱਲੇ ਬਾਦਲ ਕੇ।
ਹਾਂ, ਉਹ ਜਿਹੜਾ ਵੋਟਾਂ ਪਾਉਂਦਾ ਉਹਨੂੰ ਤਾਂ ਪੁੱਛਿਆ ਨਹੀਂ, ਜਿਹੜੇ ਨਵੇਂ ਸੀ ਉਹਨਾਂ ਨੂੰ ਮੂਹਰੇ ਰੱਖਿਆ।
ਅੱਛਾ।
ਹਾਂ।
ਬਾਈ ਜੀ, ਕੀ ਨਾਮ ਹੈ ਜੀ?
ਬਲਜੀਤ ਸਿੰਘ ਹੈ ਬਾਈ ਜੀ।
ਬਲਜੀਤ ਜੀ, ਕਿਹੜੀ ਪਾਰਟੀ ਦਾ ਹੁਣ ਤੱਕ ਕੰਮ ਵਧੀਆ ਲੱਗਿਆ?
ਦੇਖੋ ਜੀ, ਇਸ ਦੀ ਵਧੀਆ ਲਗਾਮ ਦਾ।
ਕਿਉਂ?
ਨਹੀਂ ਜੀ, ਪਹਿਲਾਂ ਵਾਲੀ ਪਾਰਟੀ ਬੇਕਾਰ ਨੇ ਦੋਨੇ।
ਇਸ ਵਾਲੇ ਦੇ ਕੰਮ ਕਿਹੜੇ ਵਧੀਆ ਲੱਗਦੇ?
ਸਾਰੇ ਵਧੀਆ ਨੇ ਜੀ, ਚੰਗੇ ਸਕੂਲਾਂ ਦੇ ਕੰਮ ਕਰੀ ਜਾਂਦਾ ਹੈ।
ਹੂੰ।
ਸਾਡੇ ਲਵੇ ਗੇਲੇ ਪਿੰਡ ਹੈ, ਸਕੂਲ ਦੀ ਕੰਧ ਡਿੱਗੀ ਪਈ ਸੀ ਘੱਟੋ ਘੱਟ 10 ਸਾਲ ਦੀ।
ਹੂੰ। ਹੂੰ।
ਆਹ ਸਰਕਾਰ ਚ ਕੀ ਕੱਢੀ ਗਈ, ਕੱਢੀ ਨਹੀਂ ਗਈ।
ਅੱਛਾ।
ਨਹੀਂ,
ਅੱਛਾ।
ਵਧੀਆ ਕੰਮ ਕਰਦੇ ਆ ਜੀ, ਵਧੀਆ ਸਰਕਾਰ ਹੈ ਇਹ।
ਪਹਿਲਾਂ ਵਾਲੀ?
ਬੇਕਾਰ ਸਰਕਾਰਾਂ ਸੀ।
ਅਕਾਲੀ ਦਲ।
ਉਹ ਉਦੋਂ ਬੇਕਾਰ ਸੀ।
ਅੱਛਾ, ਉਹ ਤਾਂ ਕਹਿੰਦੇ ਪੰਜਾਬ ਲੁੱਟਿਆ ਭਗਵੰਤ ਮਾਨ ਨੇ।
ਹਾਂਜੀ। ਕੌਣ ਕਹਿੰਦਾ ਜੀ?
ਅਕਾਲੀ ਦਲ ਕਹਿੰਦੇ ਬਚਾਉਣ ਦੀ ਯਾਤਰਾ ਜਿਹੜੀ ਕੱਢੀ ਗਈ।
ਇਹਨਾਂ ਨੇ ਲੁੱਟਿਆ ਨਹੀਂ ਜੀ?
ਹੂੰ।
ਇਹਨਾਂ ਨੇ ਲੁੱਟਿਆ ਨਹੀਂ? ਇਹਨਾਂ ਨੇ ਲੁੱਟਿਆ ਨਹੀਂ ਅਕਾਲੀ ਦਲ ਵਾਲਿਆਂ ਨੇ? 400 ਬੱਸ ਪਾਈ ਬੈਠੇ ਨੇ, ਕਿੱਥੋਂ ਆਈ? ਕੀ ਆਮਦਨ ਸੀ ਇਹਨਾਂ ਕੋਲੇ? ਕਾਹਦੀ ਕਿੰਨੀ ਇੰਨੀ ਕਿੰਨੀ ਕੁ ਆਮਦਨ ਸੀ? ਕਿੰਨੀ ਕੁ ਜ਼ਮੀਨ ਸੀ ਇਹਨਾਂ ਕੋਲੇ? ਅਗਰੀ ਜ਼ਮੀਨ ਲੈ ਗਏ ਇਹ। ਸਭ ਠੱਗ ਨੇ ਜੀ ਇੱਥੇ।
ਤਾਂ ਬਿਲਕੁਲ ਪਿੰਡ ਘਰਾਂਗਣੇ ਖੜੇ ਆ, ਤਾਂ ਤੁਸੀਂ ਵੀ ਸੁਣਿਆ ਲੋਕਾਂ ਦੀ ਆਵਾਜ਼ ਕੀ ਹੈ, ਉਹ ਤੁਹਾਡੇ ਤੱਕ ਪਹੁੰਚਾਈ ਹੈ। ਬਜ਼ੁਰਗੋ, ਇੱਕ ਸਵਾਲ ਕਰਨਾ ਤੁਹਾਨੂੰ ਵੀ ਰੁਜ਼ਗਾਰ ਚਾਹੀਦਾ ਕਿ ਮੁਫਤ ਚਾਹੀਦਾ ਹੈ ਜੀ? ਰੁਜ਼ਗਾਰ ਜ਼ਰੂਰੀ ਹੈ। ਰੁਜ਼ਗਾਰ ਬਜ਼ੁਰਗੋ, ਤੇ ਆਹ ਸੁਣਿਆ ਤੁਸੀਂ ਵੀ ਰੁਜ਼ਗਾਰ ਚਾਹੀਦਾ, ਮੁਫਤ ਕੁਛ ਨਹੀਂ ਚਾਹੀਦਾ। ਸਰਕਾਰ ਤੱਕ ਇਹ ਆਵਾਜ਼ ਜਿਹੜੀ ਲੋਕਾਂ ਦੀ ਪਹੁੰਚਣੀ ਜ਼ਰੂਰੀ ਹੈ ਤੇ ਜਿਹੜੇ ਲੋਕਾਂ ਦੀ ਅਪੀਲ ਹੈ, ਲੋਕਾਂ ਦੀ ਰਾਏ ਹੈ, ਉਹ ਤੁਹਾਡੇ ਸਾਹਮਣੇ ਰੱਖੀ ਹੈ। ਆਪਣੀ ਰਾਏ ਕਮੈਂਟਾਂ 'ਚ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।